ਰੋਟਰੀ ਕਲੱਬ ਮੋਰਿੰਡਾ ਵੱਲੋਂ ਸੋਹਾਣਾ ਮਲਟੀ ਸਪੈਸ਼ਲਟੀ ਹਸਪੀਟਲ ਦੇ ਸਹਿਯੋਗ ਦੇ ਨਾਲ ਫ੍ਰੀ ਮੈਮੋਗ੍ਰਾਫੀ ਕੈਂਪ ਲਗਾਇਆ ਗਿਆ। ਇਹ ਕੈਂਪ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਖਾਲਸਾ ਕਾਲਜ ਗਰਲਸ ਕਾਲਜ ਮੋਰਿੰਡਾ ਵਿਖੇ ਲਗਾਇਆ ਗਿਆ। ਇਸ ਕੈਂਪ ਵਿੱਚ ਚਾਲੀ ਸਾਲ ਤੋਂ ਉੱਪਰ ਦੀਆਂ ਔਰਤਾਂ ਦਾ ਫ੍ਰੀ ਚੈੱਕਅਪ ਕੀਤਾ ਗਿਆ। ਇਸ ਕਲੱਬ ਦੇ ਪ੍ਰਧਾਨ ਨਿਤਿਨ ਗੁਪਤਾ ਜੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਕਲੱਬ ਇਹ ਕਲੱਬ ਹੈ ਜੋ ਬਹੁਤ ਹੀ ਵਰਦਾਨ ਸਿੱਧ ਹੋਇਆ ਹੈ। ਇਸ ਦੇ ਸੰਬੰਧ ਵਿੱਚ ਲੋਕ ਮਸਲੇ ਚੈਨਲ ਦੀ ਖਾਸ ਰਿਪੋਰਟ।
ਅੱਜ ਮਿਤੀ ਉੱਨੀ ਦਸੰਬਰ ਦੋ ਹਜ਼ਾਰ ਤੇਈ ਰੋਟਰੀ ਕਲੱਬ ਮੋਰਿੰਡਾ ਵੱਲੋਂ ਸੋਹਾਣਾ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਸਹਿਯੋਗ ਨਾਲ ਲੇਡੀਜ਼ ਦੇ brest cancer ਲਈ ਮੈਮੋਗ੍ਰਾਫੀ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਡਾਕਟਰਾਂ ਵੱਲੋਂ ਚਾਲੀ ਸਾਲ ਤੋਂ ਉੱਤੇ ਦੀਆਂ ਔਰਤਾਂ ਲਈ ਇਹ ਟੈਸਟ ਹਰ ਸਾਲ ਜ਼ਰੂਰੀ ਹੈ, ਤਾਂ ਕਿ ਕਿਸੇ ਵੀ ਅ, ਦੁਰਘਟਨਾ ਜਾਂ ਕੋਈ ਮਾੜੀ ਉਹਦੇ ਤੋਂ ਪਹਿਲਾਂ ਸਾਨੂੰ ਪਤਾ ਲੱਗ ਸਕੇ ਤੇ ਉਸ ਮਸਲੇ ਦਾ ਹੱਲ ਹੋ ਸਕੇ। ਅ, ਇਸ ਲਈ ਰੋਟਰੀ ਕਲੱਬ ਮੋਰਿੰਡਾ ਵੱਲੋਂ ਫ੍ਰੀ ਮੈਮੋਗ੍ਰਾਫੀ ਕੈਂਪ ਲਗਾਇਆ ਗਿਆ ਹੈ, ਜਿਹਦੇ ਵਿੱਚ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਕਾਲਜ ਦੀ ਸਟਾਫ, ਬਾਬਾ ਵਰ- ਜੋਰਾ ਸਿੰਘ ਫਤਿਹ ਸਿੰਘ ਅ, ਖਾਲਸਾ ਸਕੂਲ ਦੀ ਸਟਾਫ, ਆਰੀਆ ਮਾਡਲ ਹਾਈ ਸਕੂਲ ਦੇ ਸਟਾਫ ਤੇ ਆਰੀਆ ਮਾਡਲ ਸਕੂਲ ਦਾ ਸਟਾਫ ਤੇ ਸਾਡੇ ਰੋਟਰੀ ਦੇ ਅ, ਆਪਣੇ ਮੈਂਬਰਾਂ ਦੇ ਅ, ਘਰ ਵਾਲੇ ਤੇ ਬਾਕੀ ਸਮਾਜ ਵਿੱਚੋਂ ਜਿੰਨੇ ਕੁ ਵੀ ਅਸੀਂ ਹੋ ਸਕਦੇ ਸੀਗੇ, ਉਹਨਾਂ ਨੂੰ ਅਟੈਂਡ ਕੀਤਾ ਤੇ ਅਸੀਂ ਇਹਨਾਂ ਦਾ ਫ੍ਰੀ ਚੈੱਕਅਪ ਕਰਵਾਇਆ, ਤਾਂ ਕਿ ਜ਼ਰੂਰਤ ਪੈਣ ਤੋਂ ਪਹਿਲਾਂ ਇਸ ਮਸਲੇ ਬਾਰੇ ਪਤਾ ਲੱਗ ਸਕੇ ਤੇ ਇਹਦਾ ਇਲਾਜ ਹੋ ਸਕੇ। ਧੰਨਵਾਦ। ਸੋਹਾਣਾ ਹਸਪੀਟਲ ਵੱਲੋਂ ਹਾਈਲੀ ਇਕਵਿਪਡ ਮੈਮੋਗ੍ਰਾਫੀ ਵੈਨ ਭੇਜੀ ਗਈ, ਜਿਹਦੇ ਵਿੱਚ ਸਾਰਾ ਸੈਟਅਪ ਵਿੱਚ ਹੀ ਸੀਗਾ ਤੇ ਸਾਰਾ ਨਰਸਿੰਗ ਸਟਾਫ ਤੇ ਡਿਟੈਕਸ਼ਨ ਸਟਾਫ, ਸਾਰਾ ਲੇਡੀ ਸਟਾਫ ਸੀਗਾ ਤੇ ਸਟਾਫ ਵੱਲੋਂ ਲਗਭਗ ਪੰਜਾਹ ਲੇਡੀਜ਼ ਦੇ ਚੈੱਕਅਪ ਦਾ ਟੀਚਾ ਰੱਖਿਆ ਗਿਆ, ਜੋ ਕਿ ਬਹੁਤ ਵਧੀਆ ਤਰੀਕੇ ਨਾਲ ਪੂਰਾ ਹੋਇਆ। ਮੈਂ ਆਰਿਆ ਗਰਲਜ਼ ਕਾਲਜ ਦੀ ਪ੍ਰਿੰਸੀਪਲ ਅ, ਤੇ ਆਰੀਆ ਗਰਲਜ਼ ਸਕੂਲ ਦੀ ਪ੍ਰਿੰਸੀਪਲ, ਆਰੀਆ ਮਾਡਲ ਸਕੂਲ ਦੀ ਪ੍ਰਿੰਸੀਪਲ, ਜਿਨ੍ਹਾਂ ਨੇ ਸਾਡਾ ਆਪਣਾ ਟੀਚਿੰਗ ਸਟਾਫ ਭੇਜ ਕੇ ਇਸ ਮ- ਲਈ ਯੋਗਦਾਨ ਦਿੱਤਾ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਸਾਡੇ ਰੋਟਰੀ ਜ਼ਿਲ੍ਹਾ ਤਿੰਨ ਸੌ ਅੱਸੀ ਨੇ ਇਸ ਸਾਲ ਗੁ- ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਹਸਪੀਟਲ ਸੋਹਾਣਾ ਨਾਲ ਟਾਈ ਅਪ ਕੀਤਾ ਹੈ ਵੀ ਇੱਕ ਸੌ ਵੀਹ ਕਲੱਬਾਂ ਦੇ ਵਿੱਚ ਇਹਨਾਂ ਦੀ ਵੈਨ ਜਾਏਗੀ ਤੇ ਉੱਥੇ ਚਾਲੀ ਸਾਲ ਤੋਂ ਉੱਤੇ ਲੇਡੀਜ਼ ਨੂੰ, ਹਰ ਕਲੱਬ ਦੇ ਵਿੱਚ ਤਕਰੀਬਨ ਚਾਲੀ ਪੰਜਾਹ ਲੇਡੀਜ਼ ਚੈੱਕ ਹੋਣਗੀਆਂ। ਪੂਰਾ ਸਾਲ ਇਹ ਪ੍ਰੋਜੈਕਟ ਚੱਲਣਾ ਹੈ। ਜਿਹੜੇ ਵੀ ਲੇਡੀਜ਼ ਨੂੰ ਪੋਜ਼ਿਟਿਵ ਹੋਣਗੇ, ਉਹਨਾਂ ਨੂੰ ਉਹਨਾਂ ਨੂੰ ਡਿਸਕ ਦਿੱਤੀ ਜਾਊਗੀ ਔਰ ਅੱਗੇ ਟ੍ਰੀਟਮੈਂਟ ਬਾਰੇ ਗਾਈਡ ਕੀਤਾ ਜਾਊਗਾ, ਕਿਉਂਕਿ ਸੋਹਾਣਾ ਦੇ ਵਿੱਚ ਵੀ ਇਹ ਫੈਸਿਲਿਟੀ ਹੈਗੀ ਵੀ brest cancer ਦੇ ਟ੍ਰੀਟਮੈਂਟ ਹੋ ਸਕੇ। ਤੇ ਇਹ ਸਾਡੇ ਕਲੱਬ ਦੇ ਵਿੱਚ ਤਕਰੀਬਨ ਪੰਜਾਹ ਲੇਡੀਜ਼ ਨੂੰ ਚੈੱਕ ਕੀਤਾ ਜਾਊਗਾ ਤੇ ਇਸੇ ਤਰ੍ਹਾਂ ਇਹ ਪ੍ਰੋਜੈਕਟ ਜਿਹੜਾ ਚੱਲਦਾ ਰਹੇਗਾ, ਜਿਹੜਾ ਇਸ ਸਾਲ ਸਾਡਾ ਰੋਟਰੀ ਦਾ ਇੱਕ ਮੇਨ ਮਕਸਦ ਹੈਗਾ।